ਅੱਜ ਹੱਦ ਤਸ਼ੱਦਦ ਦੀ ਕੀਤੇ ਕੈਸੇ ਪੁੱਠੇ ਕਾਰੇ, ਜ਼ੁਲਮਾਂ ਦੀ ਭੱਠੀ ਚੋਂ ਪੈਦਾ ਹੋਣੇ ਕਈ ਹਵਾਰੇ। ਦਸ਼ਮੇਸ਼ ਦੇ ਜਾਇਆਂ ਨੇ ਪਿੱਛੇ ਪੈਰ ਕਦੇ ਨਹੀਂ ਪਾਉਣਾ, ਸਰਕਾਰੇ ਦੇਸ਼ ਦੀਏ ਸਾਨੂੰ ਛੱਡ ਦੇ ਤੂੰ ਅਜਮਾਉਣਾ। ਅਸੀਂ ਵਾਰਸ ਉਹਨਾਂ ਦੇ ਜਿਨ੍ਹਾਂ ਬੰਦ ਬੰਦ ਸੀ ਕਟਵਾਏ, ਕਈ ਖੂਨੀ ਉਹ ਚਰਖੜੀਆਂ ਸਾਡੇ ਸਬਰਾਂ ਨੂੰ ਅਜਮਾਏ। ਖਾ ਖਾਰਾਂ ਮਰਦਾਂ ਨੇ ਸਿਰ ਤੇ ਚੜ੍ਹਿਆ ਕਰਜ਼ਾ ਲਾਹੁਣਾ, ਸਰਕਾਰੇ ਦੇਸ਼ ਦੀਏ ਸਾਨੂੰ ਛੱਡ ਦੇ ਤੂੰ ਅਜਮਾਉਣਾ। ਜਦ ਜ਼ੁਲਮ ਹਕੂਮਤ ਦੇ ਲਾਉਂਦੇ ਹੱਕ ਸੱਚ ਨੂੰ ਫਾਵਤ, ਗੈਰਤ ਤੇ ਅਣਖਾਂ ਚੋਂ ਪੈਦਾ ਹੁੰਦੀ ਫੇਰ ਬਗਾਵਤ। ਕੁਲਦੀਪ ਪ੍ਰਿੰਗੜੀ ਨੇ ਵੇਖੀਂ ਅਗਲਾ ਗੀਤ ਬਣਾਉਣਾ, ਸਰਕਾਰੇ ਦੇਸ਼ ਦੀਏ ਸਾਨੂੰ ਛੱਡ ਦੇ ਤੂੰ ਅਜਮਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।